ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਨਾਭਾ ਕੈਂਚੀਆਂ ਦੇ ਵਿੱਚ ਹਰ ਵਕਤ ਵਿਵਾਦ ਬਣਿਆ ਰਹਿੰਦਾ ਸੀ। ਟਰੈਲੀਆਂ ਪਲਟਣ ਦੇ ਤਸਵੀਰਾਂ ਹਨ, ਤੁਹਾਨੂੰ ਉਹ ਦਿਖਾ ਰਹੇ ਹਾਂ ਕੈਂਚੀ ਦੀਆਂ। ਪਰ ਹੁਣ ਅੱਜ ਤੁਹਾਨੂੰ ਇੱਕ ਨਵੀਂ ਤਸਵੀਰ ਵੀ ਦਿਖਾਵਾਂਗੇ, ਕਿਉਂਕਿ ਜਿੱਥੇ ਲੋਕਾਂ ਨੂੰ ਇਹ ਪਾਣੀ ਦੇ ਨਾਲ ਬੜੀ ਪ੍ਰੋਬਲਮ ਆ ਰਹੀ ਸੀ, ਉਸ ਦੇ ਲਈ ਅੱਜ ਨਗਰ ਕੌਂਸਲ ਨੂੰ ਜਿੱਥੇ ਮੁੱਦੇ ਨੂੰ ਲੈ ਕੇ, ਚਾਹੇ ਹਲਕਾ ਵਿਧਾਇਕ ਹੋਵੇ ਜਾਂ ਭਵਾਨੀਗੜ੍ਹ ਦੀ ਨਗਰ ਕੌਂਸਲ ਹੋਵੇ, ਇਹ ਚੀਜ਼ ਨੇ ਕੈਂਚੀਆਂ ਨੇ ਬਹੁਤ ਬੜਾ ਵਿਵਾਦ ਬਣਿਆ ਰਿਹਾ ਹੈ, ਕਿਉਂਕਿ ਪਾਣੀ ਖੜ੍ਹਨ ਦੇ ਨਾਲ ਜਿੱਥੇ ਲੋਕਾਂ ਨੂੰ ਬਹੁਤ ਬੜੀ ਸਮੱਸਿਆ ਆ ਰਹੀ ਸੀ, ਉਸ ਤੋਂ ਅੱਜ ਨਗਰ ਕੌਂਸਲ ਵੱਲੋਂ ਨਿਜਾਤ ਦਿਵਾਉਂਦੇ ਨਜ਼ਰ ਆ ਰਹੇ ਹਨ, ਕਿਉਂਕਿ ਗੱਲਾਂ ਕਹੀਆਂ ਜਾ ਰਹੀਆਂ ਸਨ ਕਿ ਠੇਕਾ ਹੋ ਚੁੱਕਿਆ ਹੈ, ਕਿਉਂਕਿ ਤਕਰੀਬਨ 65 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਸੀਵਰੇਜ ਦਾ ਕੰਮ ਹੈ, ਉਸ ਦਾ ਉਦਘਾਟਨ ਅੱਜ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਔਜਲਾ ਹਾਕੀ ਜੀ ਅਤੇ ਉਹਨਾਂ ਦੇ ਨਾਲ ਐਮਸੀ ਹਰਮਨ ਐਮਸੀ ਅਤੇ ਹੋਰ ਖੜ੍ਹੇ ਨਜ਼ਰ ਆ ਰਹੇ ਹਨ। ਇਹ ਤਸਵੀਰਾਂ ਹਨ ਕੈਂਚੀਆਂ ਦੀਆਂ, ਜਿੱਥੇ ਪਹਿਲਾਂ ਬਹੁਤ ਜ਼ਿਆਦਾ ਪਾਣੀ ਖੜ੍ਹਾ ਰਹਿੰਦਾ ਸੀ, ਪਰ ਹੁਣ ਤੇ ਤੁਹਾਨੂੰ ਜਲਦੀ ਇਸ ਤੋਂ ਨਿਜਾਤ ਮਿਲਦੀ ਨਜ਼ਰ ਆਵੇਗੀ, ਕਿਉਂਕਿ ਅੱਜ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਔਜਲਾ ਹਾਕੀ ਜੀ ਵੱਲੋਂ ਇਸ ਦਾ ਉਦਘਾਟਨ ਕਰ ਦਿੱਤਾ ਗਿਆ ਹੈ। ਜਲਦੀ ਸੀਵਰੇਜ ਦਾ ਪਾਈਪ ਪੈ ਕੇ ਇੱਥੇ ਜਿੱਥੇ ਸਾਫ਼ ਸੁਥਰੀਆਂ ਸੜਕਾਂ ਤੇ ਮਿਲਣ ਦੀ ਬੜੀ ਆਸ ਬੱਝੀ ਹੈ, ਕਿਉਂਕਿ ਇੱਥੇ ਲੈ ਕੇ ਮੁੱਦੇ ਨੂੰ ਬੜੇ ਰੋਜ਼ ਨਾਅਰੇਬਾਜ਼ੀ ਹੁੰਦੀ ਸੀ ਅਤੇ ਰੋਜ਼ ਹਾਦਸੇ ਹੁੰਦੇ ਸੀ, ਕਿਉਂਕਿ ਜਦੋਂ ਵੀ ਐਨਐਚ ਜਾਂ ਪੀਡਬਲਯੂਡੀ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਜਾਂਦੀ ਸੀ ਤਾਂ ਇੱਕੋ ਮੁੱਦਾ ਰੱਖਦੇ ਸੀ ਕਿ ਪਾਣੀ ਤੋਂ ਨਿਜਾਤ ਦਵਾਈ ਜਾਵੇ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਨਗਰ ਕੌਂਸਲ ਪ੍ਰਧਾਨ ਦੇ ਮੂੰਹ ਮਿੱਠੇ ਕਰਾਏ ਜਾ ਰਹੇ ਹਨ ਲੱਡੂਆਂ ਦੇ ਨਾਲ ਅਤੇ ਇਸ ਮੌਕੇ ਤੇ ਸੀਵਰੇਜ ਦੇ ਪਾਈਪ ਪਾਉਣ ਦੇ ਲਈ ਕੰਮ ਅੱਜ ਸ਼ੁਰੂਆਤ ਕਰ ਦਿੱਤੀ ਗਈ ਹੈ। ਲੱਗਦਾ ਬਹੁਤ ਜਲਦੀ ਤੁਹਾਨੂੰ ਜਿੱਥੇ ਨਿਜਾਤ ਮਿਲੇਗੀ, ਕਿਉਂਕਿ ਸੀਵਰੇਜ ਦੀ ਲੈ ਕੇ ਕੈਂਚੀਆਂ ਦੇ ਵਿੱਚ ਜਿੱਥੇ ਤਹਿਸੀਲ ਕੰਪਲੈਕਸ ਬਣਿਆ ਹੋਇਆ, ਰੋਜ਼ ਨਾਅਰੇਬਾਜ਼ੀ ਹੁੰਦੀ ਸੀ, ਸਵਾਲ ਪੁੱਛੇ ਜਾਂਦੇ ਸੀ ਮੀਡੀਆ ਵੱਲੋਂ, ਪਰ ਲੱਗਦਾ ਵੀ ਹੁਣ ਇਹਨਾਂ ਨੂੰ ਵਿਰਾਮ ਲੱਗਦਾ ਨਜ਼ਰ ਆ ਰਿਹਾ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ। ਨਗਰ ਕੌਂਸਲ ਦੇ ਪ੍ਰਧਾਨ ਦੇ ਨਾਲ ਉਹਨਾਂ ਦੇ ਬਾਕੀ ਐਮਸੀ ਖੜ੍ਹੇ ਨਜ਼ਰ ਆ ਰਹੇ ਹਨ। ਜਿੱਥੇ ਹੁਣ ਆਸ ਵੱਡੀ ਬੱਝ ਚੁੱਕੀ ਹੈ, ਉੱਥੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਔਜਲਾ ਹਾਕੀ ਜੀ, ਜਿੱਥੇ ਤਸਵੀਰਾਂ ਵੀ ਦੇਖ ਸਕਦੇ ਹੋ ਅੱਜ ਜਿੱਥੇ ਸੀਵਰੇਜ ਪਾਉਣ ਦਾ ਕੰਮ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਲੱਗਦਾ ਉਹਨਾਂ ਵੱਲੋਂ ਕਿਹਾ ਇੱਕ ਮਹੀਨੇ ਦੇ ਵਿੱਚ ਹੀ ਇਸ ਕੰਮ ਤੋਂ ਤੁਹਾਨੂੰ ਨਿਜਾਤ ਮਿਲੇਗੀ ਅਤੇ ਬਹੁਤ ਖੁਸ਼ੀ ਦੀ ਲਹਿਰ ਹੈ ਕੈਂਚੀਆਂ ਵਾਸੀਆਂ 'ਚ, ਕਿਉਂਕਿ ਜਿੱਥੇ ਦੁਕਾਨਾਂ ਤੇ ਹੋਰ ਵਪਾਰਕ ਅਦਾਰਿਆਂ ਨੂੰ ਬੜਾ ਲਾਸ ਪੈ ਰਿਹਾ ਸੀ, ਕਿਉਂਕਿ ਉੱਥੇ ਗਾਹਕ ਖੜ੍ਹਨਾ ਵੀ ਬੜੀ, ਜਦੋਂ ਬਾਰਿਸ਼ ਹੁੰਦੀ ਸੀ ਤਾਂ ਬੜੀ ਪ੍ਰੋਬਲਮ ਆਉਂਦੀ ਸੀ। ਹੁਣ ਇਹ ਸੀਵਰੇਜ ਜਦੋਂ ਕੰਮ ਸਟਾਰਟ ਹੋ ਚੁੱਕਿਆ, ਕਿਉਂਕਿ ਇਸ ਦੀ 65 ਲੱਖ ਰੁਪਏ ਦੀ ਲਾਗਤ ਨਾਲ ਦੱਸਿਆ ਜਾ ਰਿਹਾ ਹੈ। ਇਹ ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਨਗਰ ਕੌਂਸਲ ਦੇ ਪ੍ਰਧਾਨ ਔਜਲਾ ਜੀ ਵੱਲੋਂ ਅੱਜ ਮੱਥਾ ਟੇਕ ਕੇ ਜਿੱਥੇ ਸ਼ੁਰੂਆਤ ਕਰ ਦਿੱਤੀ ਗਈ ਅਤੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਾਇਆ ਗਿਆ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਨਗਰ ਕੌਂਸਲ ਦੇ ਪ੍ਰਧਾਨ।
ਨਾਮ ਹੈ ਜੀ? ਕੀ ਨਾਮ ਹੈ?
ਚਰਨ ਸਿੰਘ ਚੋਪੜਾ, ਪ੍ਰਧਾਨ, ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਭਵਾਨੀਗੜ੍ਹ।
ਪ੍ਰਧਾਨ ਜੀ, ਅਸੀਂ ਦੇਖਿਆ ਕਾਫੀ ਟਾਈਮ ਜਿੱਥੇ ਮੰਗ ਕੀਤੀ ਜਾ ਰਹੀ ਸੀ ਨਗਰ ਕੌਂਸਲ ਤੋਂ ਵੀ ਤੇ ਹਲਕਾ ਵਿਧਾਇਕ ਦਾ ਵੀ ਇਸ ਚੀਜ਼ ਨੂੰ ਲੈ ਕੇ ਬਹੁਤ ਵੱਡੀ ਵਿਰੋਧ ਹੋ ਰਿਹਾ ਸੀ ਵੀ ਨਾਭਾ ਕੈਂਚੇ ਸੀਵਰੇਜ ਨੂੰ ਲੈ ਕੇ ਕਹਿੰਦੇ ਵੀ ਜਦ ਤੱਕ ਸੀਵਰੇਜ ਦਾ ਹੱਲ ਨਹੀਂ ਹੁੰਦਾ, ਪਾਣੀ ਨਹੀਂ ਨਿਕਲਦਾ ਤੇ ਸੜਕ ਨਹੀਂ ਬਣਦੀ। ਉਹ ਮੁੱਦੇ ਨੂੰ ਦੇਖਦੇ ਅੱਜ ਕਿਵੇਂ ਦੇਖਦੇ ਵੀ ਨਗਰ ਕੌਂਸਲ ਵੱਲੋਂ ਉਪਰਾਲਾ ਕੀਤਾ ਜਾ ਰਿਹਾ?
ਇਹ ਸਭ ਤੋਂ ਪਹਿਲਾਂ ਤਾਂ ਮੈਂ ਕ੍ਰਿਸ਼ਨ ਗਰਗ ਜੀ ਤੁਹਾਨੂੰ ਵਧਾਈ ਦਿੰਦਾ, ਤੁਸੀਂ ਆਪਦੇ ਚੈਨਲ ਦੇ ਰਾਹੀਂ ਲੋਕ ਮੁੱਦੇ ਉਭਾਰ ਰਹੇ ਹੋ। ਇਹ ਵੀ ਇੱਕ ਬਹੁਤ ਵੱਡਾ ਮੁੱਦਾ ਸੀ। ਜਿਹੜੇ ਬਲਦ ਕੈਂਚੀਆਂ ਦੇ ਲੋਕ ਨੇ, ਉਹ ਇੱਕ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਸੀ। ਸਾਡੇ ਇੱਥੇ ਬਹੁਤ ਸਾਰੇ ਪੈਨਸ਼ਨ ਸਾਥੀ ਵੀ ਰਹਿੰਦੇ ਨੇ, ਸੀਨੀਅਰ ਸਿਟੀਜ਼ਨ ਸਾਥੀ ਵੀ ਰਹਿੰਦੇ ਨੇ। ਉਹਨਾਂ ਨੇ ਸਾਡੇ ਥਾਈਂ ਅਪਰੋਚ ਵੀ ਕੀਤੀ। ਅਸੀਂ ਸਰਕਾਰ ਥਾਈਂ, ਸਾਡੇ ਹਲਕੇ ਦੇ ਐਮਐਲਏ ਬੀਬਾ ਨਰਿੰਦਰ ਕੌਰ ਭਰਾਜ ਥਾਈਂ ਅਪਰੋਚ ਕੀਤੀ। ਉਹ ਇੱਥੇ ਆਏ ਵੀ, ਉਹਨਾਂ ਨੂੰ ਸਾਰਾ ਮੌਕਾ ਵੀ ਦਿਖਾਇਆ ਵੀ ਕਿਸ ਤਰ੍ਹਾਂ ਇੱਥੋਂ ਦੇ ਜਿਹੜੇ ਲੋਕਾਂ ਦੀ ਹਾਲਤ ਹੈ, ਬਦ ਤੋਂ ਬਦਤਰ ਹੋ ਰਹੀ ਹੈ। ਅੱਜ ਨਗਰ ਕੌਂਸਲ ਭਵਾਨੀਗੜ੍ਹ ਨੇ ਇੱਕ ਬਹੁਤ ਹੀ ਵੱਡਾ ਉਪਰਾਲਾ ਇਹਨਾਂ ਲੋਕਾਂ ਦੀ, ਜਿਹੜੇ ਇੱਥੇ ਰਹਿ ਰਹੇ ਨੇ, ਵਸਨੀਕ ਨੇ ਇੱਥੋਂ ਦੇ, ਉਹਨਾਂ ਦੀ ਜ਼ਿੰਦਗੀ ਸੁਧਾਰਨ ਲਈ ਮੈਂ ਕਹਿ ਰਿਹਾ ਵੀ ਵੱਡਾ ਉਪਰਾਲਾ ਕੀਤਾ ਹੈ। ਇਹਦੇ ਲਈ ਪੰਜਾਬ ਸਰਕਾਰ ਵੀ, ਸਾਡੇ ਹਲਕੇ ਦੇ ਵਿਧਾਇਕਾ ਵੀ ਤੇ ਸਾਡੇ ਨਗਰ ਕੌਂਸਲ ਵੀ ਵਧਾਈ ਦੀ ਪਾਤਰ ਹੈ ਬਈ ਅੱਜ ਜਿਹੜੀ ਕੰਮ ਦੀ ਸ਼ੁਰੂਆਤ ਹੋਈ ਹੈ, ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਹਾਂਜੀ ਪ੍ਰਧਾਨ ਜੀ, ਅੱਜ ਇਹ ਸੀਵਰੇਜ ਦਾ ਕੰਮ ਸ਼ੁਰੂ ਕੀਤਾ ਹੈਗਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਸਾਰਿਆਂ ਦਾ ਇੱਥੇ ਪਹੁੰਚਣ ਦੇ ਸਵਾਗਤ ਵੀ ਕਰਦੇ ਹਾਂ। ਤੇ ਜਿਹੜੀ ਇਹ ਬਹੁਤ ਲੰਮੇ ਸਮੇਂ ਤੋਂ ਮੁਸ਼ਕਲ ਚੱਲ ਰਹੀ ਸੀ ਨਾਭਾ ਕੈਂਚੀ, ਅੱਜ ਅਸੀਂ ਇਹ ਕੰਮ ਆਪਣਾ ਐਮਐਲਏ ਮੈਡਮ ਨਰਿੰਦਰ ਕੌਰ ਭਰਾਜ ਜੀ ਦੇ ਸਹਿਯੋਗ ਨਾਲ ਨਗਰ ਕੌਂਸਲ ਵੱਲੋਂ ਸਟਾਰਟ ਕੀਤਾ ਗਿਆ, ਕਿਉਂਕਿ ਇਹਦੇ ਨਾਲ ਬਹੁਤ ਸਾਰੀਆਂ ਮੁਸ਼ਕਲਾਂ ਆ ਰਹੀਆਂ ਸੀ, ਰੋਜ਼ ਕੋਈ ਨਾ ਕੋਈ ਹਾਦਸਾ ਹੁੰਦਾ ਰਹਿੰਦਾ ਸੀ। ਪਰ ਇਹ ਜੋ ਇਹ ਲੇਟ ਹੋਇਆ ਕੰਮ, ਉਹਦੇ ਲਈ ਅਸੀਂ ਮਾਫੀ ਵੀ ਚਾਹੁੰਦੇ ਹਾਂ। ਕੁਝ ਟੈਕਨੀਕਲ ਪ੍ਰੋਬਲਮਾਂ ਸੀਗੀਆਂ ਜਿਨ੍ਹਾਂ ਕਰਕੇ ਲੇਟ ਹੋਇਆ, ਪਰ ਹੁਣ ਇਹ ਜਲਦੀ ਹੀ ਇੱਕ ਮਹੀਨੇ ਦੇ ਅੰਦਰ ਅੰਦਰ ਮੁਕੰਮਲ ਕਰ ਦਿੱਤਾ ਜਾਵੇਗਾ ਤੇ ਲੋਕਾਂ ਨੂੰ ਇਸ ਮੁਸ਼ਕਲ ਤੋਂ ਜਲਦੀ ਹੀ ਬਹੁਤ ਵਧੀਆ ਨਿਜਾਤ ਮਿਲ ਜਾਵੇਗੀ।
ਇਹ ਪ੍ਰੋਜੈਕਟ ਕਿੰਨੇ ਉਹਦਾ ਹੈਗਾ, ਮਤਲਬ ਕਿੰਨੇ ਪੈਸੇ?
ਇਹ ਟੋਟਲ 65 ਲੱਖ ਰੁਪਏ ਦਾ ਪ੍ਰੋਜੈਕਟ ਹੈ ਜੀ। ਇਹ ਇੱਥੋਂ ਪਾਈਪ ਪਾ ਕੇ, ਸੀਵਰੇਜ ਪਾ ਕੇ ਭਵਾਨੀਗੜ੍ਹ ਸ਼ਹਿਰ ਦੇ ਸੀਵਰੇਜ ਨਾਲ ਜੋੜ ਦਿੱਤਾ ਜਾਵੇਗਾ।
ਤੇ ਹੁਣ ਇਹ ਜਿਹੜਾ ਪਾਣੀ ਦਾ ਇੱਥੇ ਗੰਦੇ ਪਾਣੀ ਦਾ ਨਿਕਾਸ ਦਾ ਸਾਰਾ ਮੁਕੰਮਲ
ਹਾਂਜੀ, ਹਾਂਜੀ, ਬਿਲਕੁਲ ਮੁਕੰਮਲ ਹੋ ਜਾਵੇਗਾ ਜੀ। ਉਸ ਤੋਂ ਬਾਅਦ ਜੋ ਸੜਕ ਹੈ ਉੱਥੇ ਲੌਕ ਟਾਈਲ ਲੱਗ ਜਾਏਗੀ ਤੇ ਟੋਏ ਨੇ ਜੋ ਬੰਦ ਹੋ ਜਾਣਗੇ।